ਹੋਇਆ ਕੀ, ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜਦੋਂ ਇੱਥੇ ਆਏ ਨਾ, ਤਾਂ ਪਿੰਡ ਵਿੱਚ ਵਿਆਹ ਸੀ ਕੋਈ, ਜਿਵੇਂ ਰਿਸ਼ਤਾ ਹੁੰਦਾ, ਉਹ ਸਾਰਾ ਪਿੰਡ ਉੱਧਰ ਬਿਜ਼ੀ ਸੀਗਾ ਤੇ ਮਹਾਰਾਜ ਜੀ ਦੀ ਕਿਸੇ ਨੇ ਕੋਈ ਸੇਵਾ ਨਹੀਂ ਕੀਤੀ। ਪਰ ਇੱਕ ਸਿੱਖ ਸੀ, ਪਿਆਰਾ ਸੀ ਮਹਾਰਾਜ ਦਾ, ਜਿਸ ਦਾ ਨਾਂ ਸੰਗੂ ਵੀ ਲਿਖਿਆ ਤੇ ਸੰਘਾ ਵੀ ਲਿਖਿਆ। ਉਹ ਸਤਿਗੁਰੂ ਜੀ ਦੀ ਟਹਿਲ ਸੇਵਾ ਵਿੱਚ ਰਿਹਾ। ਉਹਦੇ ਬਾਰੇ ਲਿਖਿਆ ਹੋਇਆ ਹੈ, ਅੱਗੇ ਡੇਰਾ ਖੀਵੇ ਕੀ ਹੋਇਆ, ਹੋਰ ਕੋਈ ਨਾ ਮਿਲਿਆ, ਇੱਕ ਜੱਟ ਸੰਘਾ ਨਾਉ ਥੀ, ਜਾਏ ਬੈਠਾ ਗੁਰੂ ਜੀ ਕੇ ਪਾਸ, ਡੇਰਾ ਕਰਵਾਇਆ, ਘਾਸ ਪੱਠੇ ਕੀ, ਲੱਕੜੀ ਭਾਂਡੇ ਕੀ ਟਹਿਲ ਸੇਵਾ ਕੀਤੀ। ਵੇਖੋ, ਉਹਨੇ ਜੋ ਘਾਹ ਘੂਹ ਲਿਆਉਣਾ, ਸਾਰੀ ਸੇਵਾਵਾਂ ਕੀਤੀਆਂ ਮਹਾਰਾਜ ਜੀ ਦੀਆਂ। ਸੇਵਾ ਕਰਕੇ ਨਾ ਬੜਾ ਭੋਲਾ ਜਿਹਾ ਸੀ, ਪਿਆਰਾ ਜਿਹਾ ਸੀ, ਮਹਾਰਾਜ ਕੋਲ ਬੈਠਾ। ਫਿਰ ਕਹਿੰਦੇ ਫੇਰ ਉੱਠ ਚੱਲਿਆ ਤੇ ਚੁੱਪ ਚਪੀਤਾ ਹੀ ਉੱਠ ਕੇ ਨਾ ਚੱਲਿਆ ਘਰ ਵੱਲ ਨੂੰ ਜਿਵੇਂ। ਗੁਰੂ ਜੀ ਕਹਿੰਦੇ, ਕਿਉਂ ਜਾਂਦਾ ਏਂ, ਬੈਠ। ਕਹਿੰਦੇ ਮਹਾਰਾਜ, ਕਹਿੰਦੇ ਬੋਲੀ ਕਿੱਡੀ ਪਿਆਰੀ। ਮਹਾਰਾਜ ਕਹਿੰਦੇ, ਕਿਉਂ ਜਾਂਦਾ ਏਂ, ਬੈਠ। ਓਨ ਆਖਿਆ, ਮੁੰਡੇ ਦੀ ਸਗਾਈ ਹੋਈ ਹੈ ਪਿੰਡ ਵਿੱਚ, ਸ਼ੱਕਰ ਵੰਡੀਂਦੀ ਹੈ, ਭਾਈਚਾਰਾ ਸੱਦਿਆ ਹੈ। ਕਹਿੰਦਾ, ਮਹਾਰਾਜ ਜੀ, ਇੱਥੇ ਨਾ ਪਿੰਡ 'ਚ ਮੁੰਡੇ ਦਾ ਵਿਆਹ ਵਾ, ਸਗਾਈ ਹੋਈ ਹੈ ਤੇ ਸਾਰਾ ਭਾਈਚਾਰਾ ਸੱਦਿਆ ਤੇ ਉੱਥੇ ਨਾ ਮਿੱਠਾ ਵੰਡਣ ਡਏ ਆ, ਮੈਂ ਵੀ ਜਾਵਾਂ ਤੇ ਮੈਂ ਵੀ ਆਪਣੇ ਹਿੱਸੇ ਦਾ ਮਿੱਠਾ ਲੈ ਆਵਾਂ। ਅੱਛਾ, ਹੁਣ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਪਿਆਰੇ ਸਤਿਗੁਰੂ ਕੀ ਕਹਿੰਦੇ ਆ? ਕਹਿੰਦੇ, ਤੂੰ ਤਾਂ ਗੁਰੂ ਕੀ ਟਹਿਲ ਵਿੱਚ ਹੈ, ਟਹਿਲ ਕਰ, ਇੱਥੇ ਹੀ ਤੇਰੇ ਦੋ ਵਰਤਾਰੇ ਆ ਜਾਇਆ ਕਰਨਗੇ। ਗੌਰ ਕਰੋ ਪਿਆਰਿਓ, ਸਤਿਗੁਰ ਕਹਿੰਦੇ ਤੇਰੇ ਦੋ ਵਰਤਾਰੇ ਹੋਏ ਅੱਜ ਤੇ, ਕਹਿੰਦੇ ਤੂੰ ਇੱਥੋਂ ਨਾ ਜਾ, ਇੱਥੇ ਰਹਿ, ਉੱਥੇ ਜੇ ਇੱਕ ਜਾਣੇ ਦਾ ਮਿਲਣਾ, ਤੈਨੂੰ ਦੋ ਜਾਣਿਆਂ ਦਾ ਇੱਥੇ ਪਹੁੰਚੂਗਾ। ਹੋਇਆ ਕੀ, ਜਦੋਂ ਸਾਰਾ ਪ੍ਰੋਗਰਾਮ ਮੁੱਕ ਗਿਆ, ਉਸ ਚੌਧਰੀ ਨੇ ਪੁੱਛਿਆ ਕਿ ਬਾਕੀ ਸਾਰਾ ਪਿੰਡ ਆ ਗਿਆ ਹੈ, ਭਾਈ ਸੰਘੂ ਕਿਉਂ ਨਹੀਂ ਆਇਆ? ਸਾਰਿਆਂ ਦੱਸਿਆ, ਭਾਈ ਉੱਥੇ ਇੱਕ ਬਾਹਰ ਮਹਾਂਪੁਰਖ ਆਏ ਹਨ, ਉਹਨਾਂ ਦੇ ਕੋਲ ਬੈਠਾ ਹੈ। ਦੱਸ, ਇੱਥੇ ਇੰਨੀਆਂ ਚੀਜ਼ਾਂ ਵੰਡੀਆਂ ਜਾ ਰਹੀਆਂ ਤੇ ਉੱਥੇ ਫਕੀਰਾਂ ਕੋਲੋਂ ਉਹਨੂੰ ਕੀ ਮਿਲਣਾ ਹੈ? ਉਹ ਚੌਧਰੀ ਕਹਿੰਦਾ, ਜੋ ਮਰਜ਼ੀ ਹੋਵੇ, ਜਾਓ ਉਸ ਨੂੰ ਜਾ ਕੇ ਦੋ ਵਰਤਾਰੇ ਦੇ ਕੇ ਆਓ, ਮਤਲਬ ਦੋ ਜਾਣਿਆਂ ਦਾ ਖਾਣਾ ਉਸ ਨੂੰ, ਭਾਈ ਸੰਘੂ ਨੂੰ ਪਹੁੰਚਾ ਕੇ ਆਓ। ਗੁਰੂ ਸਾਹਿਬ ਜੀ ਦੇ ਕੋਲ ਬੈਠਿਆਂ ਹੀ ਉਸ ਨੂੰ ਦੋ ਵਰਤਾਰੇ ਮਿਲੇ। ਤਾਂ ਫਿਰ ਵੇਖੋ, ਕਹਿੰਦੇ ਜਿਚਰ ਤੀਕ ਉਹ ਰਹਿਆ, ਉਸ ਨੂੰ ਦੋ ਵਰਤਾਰੇ ਮਿਲਦੇ ਰਹੇ, ਜਿੰਨਾ ਚਿਰ ਉਹ ਇਸ ਪਿੰਡ 'ਚ ਜੀਵਿਆ। ਇਹ ਗੱਲ ਬੜੀ ਅਨੋਖੀ ਹੋਈ ਕਿ ਪਿੰਡ 'ਚ ਬਾਕੀ ਸਾਰੇ ਇੱਕ ਇੱਕ ਜੀ ਦਾ ਇੱਕ ਇੱਕ ਵਰਤਾਰਾ ਤੇ ਉਹਨੂੰ ਇਕੱਲੇ ਨੂੰ ਦੋ ਵਰਤਾਰੇ, ਸਾਰਾ ਪਿੰਡ ਵੰਡਦਾ ਰਿਹਾ। ਔਰ ਅੱਜ ਵੀ ਹੈਰਾਨੀ ਦੀ ਗੱਲ ਆ, ਇਤਿਹਾਸ ਦੇ ਬੋਰਡ ਤੇ ਪੜ੍ਹੋ, ਕਹਿੰਦੇ ਅੱਜ ਵੀ ਪਿੰਡ ਵੱਲੋਂ ਭਾਈ ਸੰਘੂ ਦੇ ਨਾਂ ਦਾ ਵਰਤਾਰਾ ਗੁਰਦੁਆਰਾ ਸਾਹਿਬ ਵਿਖੇ ਭੇਟ ਕੀਤਾ ਜਾਂਦਾ ਹੈ ਪਿਆਰਿਓ।
ਤੇ ਅਸੀਂ ਪੁੱਛਿਆ ਕਿ ਫਿਰ ਕਿੱਦਾਂ ਦੋ ਕਿੱਦਾਂ ਪਤਾ ਲੱਗਦੇ? ਕਹਿੰਦੇ ਨਹੀਂ, ਇੱਕ ਥਾਲ ਸਜਾ ਕੇ ਲਿਆਉਂਦੇ, ਉਹਦੇ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਸਜਾ ਕੇ ਲਿਆਉਂਦੇ ਭਾਈ ਸੰਗੂ ਜੀ ਵਾਸਤੇ। ਸੰਗਤ ਜੀ ਦੇਖੋ, ਮਹਾਰਾਜ ਜੀ ਦਾ ਪਿਆਰ ਖੱਟਿਆ, ਇਤਿਹਾਸ ਦੇ ਵਿੱਚ ਨਾਂ ਅਮਰ ਹੋ ਗਿਆ। ਚੌਧਰੀ ਦਾ ਨਾਮ ਹੀ ਨਹੀਂ ਆਇਆ, ਪਿੰਡ ਦੇ ਲੋਕਾਂ ਦਾ ਨਾਮ ਹੀ ਨਹੀਂ ਆਇਆ। ਸਤਿਗੁਰੂ ਜੀ ਦੇ ਪਿਆਰੇ, ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਕੇ ਵੇਖੋ, ਇਸ ਦੁਨੀਆ ਤੇ ਉਹਨਾਂ ਦਾ ਨਾਮ ਰਹਿ ਜਾਂਦਾ ਹੈ ਪਿਆਰਿਓ। ਅੱਜ ਇੱਥੇ ਆਈਏ ਤਾਂ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਪਿੰਡ ਦੀ ਬਾਹਰਲੀ ਫਿਰਨੀ ਦੇ ਉੱਤੇ ਪਾਤਸ਼ਾਹੀ ਨੌਵੀਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀਆਂ ਦੇ ਇੱਥੇ ਆਉਣ ਦੀ ਯਾਦ ਵਿੱਚ ਗੁਰਦੁਆਰਾ ਸਾਹਿਬ ਜੀ ਦੀ ਹਦੂਦ ਦੇ ਵਿੱਚ ਇੱਕ ਵਣ ਦਾ ਰੁੱਖ ਹੈ ਪਿਆਰਿਓ। ਵੇਖਣ ਨੂੰ ਤਾਂ ਛੋਟਾ ਜਿਹਾ ਲੱਗਦਾ ਹੈ, ਪਰ ਹੋ ਸਕਦਾ ਸਮਿਆਂ ਦੇ ਨਾਲ ਕੱਟਿਆ ਗਿਆ ਹੋਵੇ ਤੇ ਮੰਨਿਆ ਜਾਂਦਾ ਹੈ ਕਿ ਸਤਿਗੁਰੂ ਜੀ ਦਾ ਘੋੜਾ ਇੱਥੇ ਬੱਝਾ ਸੀ।